ਉਹ ਗੱਲ ਨਹੀਂ, ਵੱਡਾ ਸਾਲਾ ਬੋਲਦਾ ਕਿ ਛੋਟਾ ਸਾਲਾ ਬੋਲਦਾ? ਆਪਦੀ ਭੈਣ ਨੂੰ ਹੁਣੀ ਲੈ ਜਾ ਯਾਰ, ਮੈਂ ਦਊਂ ਤਲਾਕ। ਗੱਲ ਸਾਰਾ ਦਿਨ ਹਊ ਕਲਾਟ ਮਚਾਉਂਦੀ ਆ ਉਹ, ਸਾਰਾ ਦਿਨ ਹਊ ਕਲਾਟ ਮਚਾਉਂਦੀ ਹੈਗੀ ਇਹ। ਜਦੋਂ ਮੈਂ ਆਥਣੇ ਆਉਣਾ, ਥੱਕਿਆ ਹਾਰਿਆ ਆਉਣਾ, ਨਾ ਕੋਈ ਰੋਟੀ, ਨਾ ਕੋਈ ਪਾਣੀ, ਨਾ ਕੋਈ ਦੁੱਧ। ਜੋ ਤੜਕੇ ਜਾਣਾ ਟਾਈਮ ਤੇ ਰੋਟੀਆਂ ਨਹੀਂ। ਮੈਂ ਕੋਈ ਯਾਰ ਕੋਈ ਗੱਲ ਹੈ ਕੋਈ ਇਹ? ਮੈਂ ਯਾਰ ਤਲਾਕ ਦਊਂਗਾ, ਤੂੰ ਲੈ ਜਾ, ਲੈ ਜਾ ਇਹਨੂੰ। ਹਾਂ, ਜਵਾਕ ਭਾਵੇਂ ਭੁੱਖੇ ਮਰਨ, ਦੂਜੀ ਸੰਭਾਲ ਲੂਗੀ, ਠੀਕ ਹੈ ਨਾ? ਹਾਂ ਯਾਰ, ਮੈਂ ਤਾਂ ਘਰੇ ਆਉਂਦਾ ਨਹੀਂ ਓਨਾ ਚਿਰ, ਮੈਂ ਤਾਂ ਆਉਂਦਾ ਨਹੀਂ। ਮੈਂ ਬਾਈ ਯਾਰ ਮੈਂ ਆਵਾਂ ਕਿੱਥੇ, ਘਰੇ ਕਿਵੇਂ ਵੜਾਂ ਮੈਂ? ਨਾ ਮੇਰੀ ਪੁੱਛ ਪੜਤਾਲ, ਮੈਂ ਥਾਈ ਕੋਲੇ ਜਾਣਾ, ਮੈਂ ਉੱਥੇ ਪਊ, ਬਾਬੇ ਧੀਰੇ ਕੋਲੇ ਪਊਂਗਾ, ਮੈਂ ਬਾਬੇ ਧੀਰੇ ਕੋਲੇ ਪਊਂਗਾ, ਮੈਨੂੰ ਬਹੁਤ ਰੋਟੀਆਂ ਦੇਣ ਨੂੰ। ਜਾਂਦਾ ਹੀ ਨਹੀਂ, ਵਿਆਹੀ ਹੈ ਮੇਰੇ ਨਾਲ ਯਾਰ, ਹੈਂ, ਮੈਨੂੰ ਪਾਣੀ ਨਾ ਪਿਆਊਗੀ, ਹੋਰ ਕਿਹਨੂੰ ਫੜਾਊਗੀ?
ਆ ਕਿਵੇਂ ਦਿੱਤਾ ਜਿਹਾ ਹੋਇਆ ਆਉਂਦਾ ਓਏ।
ਕੋਈ ਨਹੀਂ, ਆਉਣ ਦੇ, ਆਉਣ ਦੇ, ਕੋਲੇ ਵੇਖਦੇ ਆਂ।
ਟੱਪੂ ਟੱਪੂ ਕਰਦਾ
ਕੋਈ ਨੀ, ਆਉਣ ਦੇ, ਕੋਲੇ ਪਹੁੰਚਣ ਦੇ ਆਪਣੇ।
ਹੈਂ, ਗੱਲ ਨਹੀਂ ਬਾਤ ਨਹੀਂ, ਆਏਂ ਨਹੀਂ ਘਰ ਚੱਲਦੇ ਹੁੰਦੇ ਜਿਵੇਂ ਇਹ ਚਲਾਉਂਦੀ ਹੈਗੀ।
ਕਿਵੇਂ ਓਏ, ਬਾਹਲੇ ਅੱਕੇ ਜੇ ਫਿਰਦਾ, ਕੀ ਹੋ ਗਿਆ?
ਹੋਣਾ ਕੀ ਹੈ ਬਈ ਯਾਰ, ਥੱਕੇ ਹਾਰੇ ਹੁੰਨੇ ਆ ਯਾਰ।
ਰੌਲਾ ਜਿਹਾ ਬਾਹਲਾ ਪਾਉਂਦਾ ਹੋਣਾ, ਕੀ ਐ ਇਹ ਜੀ, ਕੀ ਗੱਲ ਹੋ ਗਈ?
ਬਲੱਡ ਵਧ ਗਿਆ ਸੀ ਮੇਰਾ ਯਾਰ। ਬਾਈ ਯਾਰ ਨਾ ਕੋਈ, ਬਾਈ ਇਹ ਥੱਕੇ ਹਾਰੇ ਹੁੰਨੇ, ਆਥਣੇ ਆਉਣੇ ਹੈਗੇ, ਬੰਦਾ ਆਥਣੇ ਕੋਈ ਕੰਮ ਕਾਰ ਕਰਕੇ ਆਥਣੇ ਆਉਂਦਾ ਬਾਈ। ਮੋਬਾਈਲ ਦੀ ਢੂਈ 'ਚ ਵੜੀ ਰਹੂਗੀ ਬਾਈ ਯਾਰ।
ਅੱਛਾ, ਘਰੇ ਰੌਲਾ ਹੋ ਗਿਆ ਘਰ ਵਾਲੀ ਨਾਲ?
ਬਾਈ ਯਾਰ, ਜੇ ਰੋਟੀ ਮੰਗਦਾ ਰੋਟੀ ਨਹੀਂ ਦਿੰਦੀ, ਪਾਣੀ ਮੰਗਦਾ ਪਾਣੀ ਨਹੀਂ ਦਿੰਦੀ, ਗੱਲ ਨਹੀਂ ਕੋਈ। ਦੇਖ ਬਾਈ, ਗੱਲ ਸੁਣ ਲੈ ਮੇਰੀ ਇੱਕ, ਮੈਂ ਤਲਾਕ ਦਊਂਗਾ।
ਚਰਨਿਆ, ਮੇਰੇ ਸਾਲੇ ਨੇ ਬੜੇ ਪੜਾਕੇ ਪਾਏ ਸੀ, ਅੱਜ ਲੋਟ ਆਇਆ।
ਉਹ ਚੁੱਪ। ਮੈਂ ਨੇਰੀਆਂ ਪੱਟ ਦੂੰ, ਕਰਾ ਤਾ ਮਨ ਹੋ ਗਿਆ ਇਹਨਾਂ ਦਾ ਤਾਂ।
ਠੀਕ ਹੈ, ਠੀਕ।
ਤਲਾਕ ਹੋ ਗਿਆ ਮਨ, ਬੋਲੀਂ ਨਾ ਤੂੰ ਬਸ, ਮੈਂ ਆਪੇ ਇੱਧਰ ਨੂੰ ਮੂੰਹ ਕਰਕੇ ਕਿਉਂ ਵਗਿਆ?
ਤਲਾਕ ਵਾਲਾ।
ਉਰੇ ਆ ਮੇਰੀ, ਇੱਧਰ ਕੰਨ ਓ ਮੇਰੀ ਗੱਲ ਤਾਂ ਸੁਣ।
ਮੈਨੂੰ ਗੁੱਸਾ ਬਹੁਤ।
ਉਹ ਮੰਨੀ ਦੀ ਵੀ ਹੁੰਦੀ ਸਿਆਣੇ ਬੰਦੇ।
ਮੇਰੇ ਨਾਲ ਮੈਂ ਵਾਧੂ ਤੁਰਦਾ ਫਿਰਦਾ, ਮੈਂ ਤੈਨੂੰ ਆਪੇ ਰਿਸ਼ਤਾ ਕਰਾਊਂ, ਤਲਾਕ ਦੇ ਯਾਰ ਤੂੰ, ਕੋਈ ਗੱਲ ਹੈ ਭੈਣ ਨਹੀਂ।
ਬਾਈ ਯਾਰ, ਹਊ ਕਲਾਟ ਨਾ ਮਚਾਓ, ਮੇਰਾ ਡਿਪਰੈਸ਼ਨ ਬਹੁਤ ਉਹ ਹੋਇਆ ਪਿਆ।
ਰੋਜ਼ ਦਾ ਰੌਲਾ ਤੁਹਾਡਾ, ਰੋਜ਼ ਰੌਲਾ। ਮੈਂ ਤੈਨੂੰ ਹੱਲ ਦੱਸਾਂ ਇੱਕੋ ਹੀ। ਹਾਂ। ਤੂੰ ਮੇਰੀ ਮੰਨਦਾ ਹੈ?
ਹਾਂ।
ਤੂੰ ਤਲਾਕ ਦੇ ਯਾਰ, ਜੇ ਤੈਨੂੰ ਮੈਂ ਕਹਦਾ ਨਿਬੇੜ ਗੱਲ।
ਦੀ ਗੱਲ ਹੈ ਬਾਈ ਦੀ, ਆ ਇਹਦੀ।
ਯਾਰ ਜੇ ਮੈਂ ਪਹਿਲਾਂ ਮੇਰੀ ਗੱਲ ਸੁਣ ਲੈ।
ਸਿਆਣਾ ਬੰਦਾ ਹੈ।
ਪਹਿਲਾਂ ਮੇਰੀ ਗੱਲ ਸੁਣ।
ਮੇਰੀ ਗੱਲ ਸੁਣ।
ਹਾਂ।
28 ਸਾਲ ਹੋ ਗਏ ਵਿਆਹ ਨੂੰ ਮੈਨੂੰ, 28 ਸਾਲ।
ਉਹ ਮੇਰੀ ਤਾਂ ਗੱਲ ਸੁਣ ਲਾ, ਹਊ ਕਲਾਟ ਕਾਹਤੋਂ ਮਚਾਉਣੀ ਆ?
ਤੇਰਾ ਮੈਂ ਰੋਜ਼, ਤੇਰਾ ਰੋਜ਼ ਦਾ ਹਜਾ ਲਾਈ ਜਾਂਦੀ ਹੈ, ਤੇਰੇ ਪੱਲੇ ਕੀ ਹੈ?
ਬਾਈ, ਗੱਲ ਸੁਣੇਗਾ ਮੇਰੀ?
ਹਾਂ, ਸੁਣਾ।
ਮੈਂ ਜਾ ਮੈਂ ਜਾ ਵੜਾਂ?
ਸੁਣਨ ਵਾਲੀ ਹੈ ਹੀ ਨਹੀਂ ਤੇਰੀ। ਜਮਾ ਵਗ ਜਾ।
ਦੇਖ, ਮੇਰੀ ਗੱਲ ਸੁਣ ਲੈ।
ਮੰਨ।
ਸੁਣਦਾ।
ਮੈਂ ਆਥਣੇ ਆਉਣਾ ਹੈ, ਠੀਕ ਹੈ? ਤੀਵੀਂ ਦਾ ਕੀ ਫਰਜ਼ ਹੁੰਦਾ, ਪਹਿਲਾਂ ਐਂ ਦੱਸੋ ਮੈਨੂੰ।
ਆਏ ਨੂੰ ਵੀ ਵਧੀਆ ਤੂੰ ਆਵੇਂ ਖੇਤੋਂ ਆਏ ਨੂੰ ਪਾਣੀ ਫੜਾਉਣਾ ਵੀ, ਮਤਲਬ ਜਦੋਂ ਤੂੰ ਆ ਕੇ ਬੈਠੇ।
ਜਵਾਕਾਂ ਨੂੰ ਵੀ ਉਂਗਲ ਲਾਉਂਦੀ ਹੈ ਵੀ ਤੇਰੇ ਡੈਡੀ ਨੂੰ ਪਾਣੀ ਨਹੀਂ ਫੜਾਉਣਾ, ਐਂ ਕਰਨਾ।
ਬਾਈ, ਫਿਰ ਤੇਰੇ ਚ ਦਮ ਨਹੀਂ, ਤੇਰੇ ਚ ਕਣ ਕੰਡਾ ਹੋਵੇ ਤਾਂ ਐਂ ਪਾਣੀ ਤੇ ਨਾਲ ਦੁੱਧ ਲੈ ਕੇ ਆਵੇ ਸਾਡੇ ਵਾਸਤੇ ਨਾਲ। ਨਾਲੇ ਇੰਨੇ ਸਾਲ ਹੋ ਗਏ ਤੇ ਪਹਿਲਾਂ ਖੇਤੋਂ ਆਉਂਦਿਆਂ ਨੂੰ ਬਿਸਤਰਾ ਵੀ ਵਿਛਾ ਦਿੰਦੀ ਫਿਰਦਾ ਤੂੰ?
ਹੈ। ਜੋੜੇ ਕਾਹਦੇ ਵਾਸਤੇ ਦਿੱਤੇ
ਤਲਾਕ ਦੇ ਯਾਰ, ਜਦੋਂ ਮੈਂ ਤੈਨੂੰ ਕਹਿੰਦਾ ਰਿਸ਼ਤਾ ਮੈਂ ਕਰਾਊਂ।
ਅੱਛਾ ਯਾਰ।
ਹਾਂ, ਮੈਂ ਸਿੱਧਾ ਨਿਬੇੜ ਯਾਰ ਗੱਲ।
ਇਹਦੀ ਮੰਨ, ਬਾਈ ਦੀ ਮੰਨ।
ਕਮਲ ਮਰੀ ਨਾ, ਕਿਉਂ ਕਲੇਸ਼ ਰੋਜ਼ ਦਾ ਤੂੰ ਐਵੇਂ ਮੱਥੇ ਮੜ ਰੱਖਿਆ? ਤੈਨੂੰ ਬਾਹਲੀ ਵਧੀਆ ਟੌਪ ਦਾ ਰਿਸ਼ਤਾ ਕਰਾਉਂਗਾ ਮੈਂ, ਤੂੰ ਅੱਜ ਹੀ ਨਿਬੇੜ ਦੇ ਗੱਲ।
ਮੈਂ ਉਰੇ ਤਲਾਕ ਦੇ ਦਾਂ, ਤੁਸੀਂ ਮੈਨੂੰ ਪੁੱਛੋ ਨਾ ਗੱਲ।
ਕਰਾਏ ਇਹਨੇ ਅੱਗੇ ਤਲਾਕ ਦਵਾ ਕੇ।
ਮੈਂ ਰਿਸ਼ਤਾ ਹੀ ਕਰਾਉਣਾ ਹੈ, ਕਮਾਲ ਹੋ ਗਈ, ਇਹਨੂੰ ਪੁੱਛ ਲੈ।
ਵਾਧੂਆਂ ਨੂੰ ਕਰਾਏ।
ਹੋਰ ਯਾਰ ਬਾਈ, ਮੈਂ ਤਾਂ ਅੱਜ ਨਾ ਫਾਹਾ ਲੈਣ ਲੱਗਦਾ ਸੀ।
ਮੈਂ ਅੱਧਾ ਪਿੰਡ ਵਿਆਹਤਾ, ਅੱਧਾ ਪਿੰਡ ਆਪਣਾ ਨਾਲ ਵਾਲਾ ਪਿੰਡ ਨਹੀਂ ਭੁੰਦੜ?
ਹਾਂ।
ਤੇ ਪਤੰਦਰਾ ਮੈਂ 34 ਰਿਸ਼ਤੇ ਕਰਾ ਤੇ।
ਆਪ ਤੂੰ ਮੁੱਲ ਦੀ ਲਈ ਬੈਠਾ, ਮਰੀ ਜਾਂਦੇ।
ਕੌਣ ਕਹਿੰਦਾ ਤੈਨੂੰ ਮੁੱਲ ਦੀ?
ਤੇ ਹੋਰ ਭਈ ਰਾਣੀ ਜੀ।
500 500 ਬੰਦਾ ਗਿਆ ਸੀ, 500 ਬਰਾਤ ਮੇਰੀ। ਹਾਂ, ਆ ਬੈਠਾ ਕਵਾਲ ਇਹਦੇ, ਇਹ ਵੀ ਗਿਆ ਤੂੰ ਤਾਂ ਛੋਟਾ।
ਸਟੇਸ਼ਨ। ਹਾਂ, ਮਰੀ ਜਾਂਦੇਗਾ। ਆਖੇ 500 ਨਾ 500 ਆਖੇ ਬੰਦਾ ਗਿਆ ਸੀ ਆ ਸਟੇਸ਼ਨ ਤੋਂ 100-100 ਰੁਪਏ ਦੇ ਭਈਏ ਲੈ ਕੇ ਜਾ ਵੜਿਆ ਸੀ।
ਓਏ ਯਾਰ, ਤੂੰ ਕਿਉਂ ਐਵੇਂ ਭੌਂਕੀ ਜਾਂਦਾ? ਐਵੇਂ ਸਰਦਾਰ ਬੰਦਾ ਐ ਮੈਂ।
ਆ ਸਰਦਾਰ ਬੰਦਾ ਹੈ ਤੂੰ।
ਹਾਂ।
ਕੀ ਹੋ ਗਿਆ ਓਏ?
ਓ ਯਾਰ ਬਾਈ, ਗੱਲ ਇੱਥੇ ਬਹਿ ਬਾਈ ਯਾਰ, ਆ ਸਿਆਣਾ ਬੰਦਾ ਆ ਗਿਆ।
ਕਾਹਤੋਂ ਫੂਸ ਪਾਈ ਜਾਂਦਾ? ਕੋਈ ਚੱਜ ਦੀ ਰਾਇ।
ਓ ਯਾਰ ਬਾਈ, ਮੈਂ ਤਾਂ ਤਲਾਕ ਚੱਜ ਦੀ ਰਾਇ ਦਿੱਤਾ। ਰੋਜ਼ ਦਾ ਤੂੰ ਆ ਗਿਆ ਵੱਡਾ।
ਯਾਰ ਲੈ ਯਾਰ, ਲੈ ਦੱਸ।
ਯਾਰ ਰੋਜ਼ ਦਾ ਕਲੇਸ਼।
ਮੱਤਾਂ ਦਿੰਦੇ ਆ ਦੋਨੇ ਆ, ਉਹ ਵੀ ਨਾਲ ਹੀ ਉਹਦੇ।
ਬਾਈ ਰੋਜ਼ ਦਾ ਕਲੇਸ਼, ਅੱਜ ਤਾਂ ਇਹ ਆਖਿਆ ਤਲਾਕ ਦੇ ਭਰਾ, ਆਨੰਦ ਕੱਟ ਯਾਰ।
ਖੜ ਜਾ, ਤੂੰ ਮੇਰੀ ਸੁਣ ਗੱਲ, ਤੈਨੂੰ ਮੈਂ ਦੱਸਦਾ। ਉਹੀ ਨਾ ਗੱਲਾਂ ਸੁਣ, ਤੂੰ ਮੈਨੂੰ ਐਂ ਦੱਸ ਗੱਲ ਹੋਈ ਕੀ ਹੈ?
ਗੱਲ ਕੀ ਹੋਈ ਹੈ ਵੀ ਮੈਨੂੰ ਐਂ ਦੱਸ ਵੀ ਮੈਂ ਕੋਈ ਊਂ ਤਾਂ ਲਿਆਂਦੀ ਨਹੀਂ।
ਹਾਂ।
ਠੀਕ ਹੈ ਨਾ?
ਹਾਂ।
ਸਿਹਰੇ ਬੰਨ੍ਹ ਕੇ ਘਰੇ ਰੌਲਾ ਹੈ।
ਘਰੇ ਰੌਲਾ ਹੈ? ਅੱਛਾ।
ਹਾਂ, ਘਰੇ ਕੀ ਰੌਲਾ ਬਾਈ? ਤੜਕੇ ਹੱਥ ਤੋਂ ਆ ਬਾਈ ਜੀ ਨੂੰ ਗੱਲ ਦੱਸੀ ਆ ਨਾ ਬਾਈ ਮੈਂ।
ਆ ਦੱਸੀ ਅੱਜ ਤਾਂ ਬਾਈ।
ਓਏ ਨਹੀਂ, ਸੁਣ, ਤੂੰ ਮੈਨੂੰ ਦੱਸ।
ਹਾਂ, ਮੈਂ ਬਾਈ ਗੱਲ ਸੁਣ ਲਾ, ਮੈਂ ਹੈਗਾ ਗਾ ਕੋਈ ਕੰਮ ਕਾਰ ਵਾਲਾ ਬੰਦਾ, ਕੋਈ ਐਂ ਤਾਂ ਹੈ ਨਹੀਂ ਮੈਂ ਲੰਡਰੂ ਪਚਰੂ ਕਚੀਕਰੂ ਲੈ ਤੁਰਿਆ ਫਿਰਦਾ ਹੈਗਾ, ਠੀਕ ਹੈ ਨਾ? ਤੇ ਮੈਂ ਬਾਈ ਯਾਰ ਹੱਥ ਤੜਕੇ ਯਾਰ ਕੰਮ ਕਰਨ ਵਾਲਾ ਬੰਦਾ ਬਾਈ, ਮੈਨੂੰ ਰੋਟੀ ਨਹੀਂ ਫੜਾਉਂਦੀ।
ਹੋਰ?
ਉਹ ਪਾਣੀ ਵੀ ਨਹੀਂ ਫੜਾਉਂਦੀ।
ਅੱਛਾ, ਹੁਣ ਤੂੰ ਦੱਸ ਕੀ ਕਰੇਂਗਾ?
ਮੈਂ ਬਾਈ, ਮੈਂ ਤਾਂ ਬਾਈ ਯਾਰ ਜਾ ਕੇ ਨਾ ਪਹਿਲਾਂ ਝਲਾਨੀ ਦੇ ਵਿੱਚ ਜਾ ਕੇ ਚੱਕ ਕੇ ਸਪਰੇਅ ਪੀਊਂਗਾ।
ਚੱਕ ਕੇ ਸਪਰੇਅ ਪੀਂਗਾ?
ਹਾਂ।
ਤੇ ਚੱਕ ਕੇ ਪਾਣੀ ਨਹੀਂ ਪੀ ਸਕਦਾ ਤੂੰ?
ਗੱਲ ਤਾਂ ਤੇਰੀ ਸਹੀ ਹੈ।
ਇੰਨਾ ਮਗਰ ਲੱਗਿਆ ਬੈਠਾ।
ਓ ਤੁਸੀਂ ਵੀ ਯਾਰ।
ਓਏ, ਓਏ, ਤਾਂ ਤੈਨੂੰ
ਯਾਰ ਜਾ ਟੁਰ ਜਾਤੀ।
No, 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 no.